ਲੌਂਗ ਉੱਤੇ ਚੱਲਦਾ ਏ ਐਲੇ ਗੇੜੇ ਮਾਰਦਾ, ਵੇਖੀ ਤੇਰੇ ਨਖਰੇ ਦਾ।
ਬਾਬਿਓ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਲੈ ਭਰਾ ਨੇ ਛਤਰੀ ਗਿਫਟ ਕਰਤੀ ਕਰਤੀ ਹੈ, ਅੱਛਾ ਮੁੱਕਰਨਾ ਨਹੀਂ ਹੁਣ, ਮੈਂ ਸਬੂਤ ਵੀਡੀਓ ਬਣਾ ਲਈ। ਲੈ ਆ ਮਜ਼ਾਕ ਕਰਦਾ, ਲੈ ਭਰਾ ਬਾਈ ਤਕੜਾ ਹੀ ਫੈਨ ਆ ਬੱਬੂ ਮਾਨ ਦਾ, ਬਾਈ ਤਕੜਾ ਹੀ ਫੈਨ ਆ। ਉੱਪਰ ਵੀ ਫੋਟੋ ਲਈ ਹੋਆ, ਥੱਲੇ ਵੀ ਲਈ ਹੋਆ ਹੈ। ਕਾਮੇ ਵਰਗਾ ਕੋਈ।
ਆਪਾਂ ਨਹੀਂ ਭਾਈ ਕਿਸੇ ਦੇ ਫੈਨ।
ਆਪਾਂ ਆਪਣੇ ਬੇਬੇ ਬਾਪੂ ਦੇ ਫੈਨ ਹੈ।
ਸਹੀ ਗੱਲ ਆ, ਜਿਹਨੇ ਜਮਾਇਆ।
ਸਹੀ ਗੱਲ ਆ, ਜਾਂ ਸੰਤਾਂ ਦੇ ਫੈਨ ਆ, ਜਾਂ ਗੁਰੂ ਗੋਬਿੰਦ ਸਿੰਘ ਦੇ ਫੈਨ ਹੈ।
ਦੁਨੀਆ ਦਿਖਾ ਲਈ। ਸਹੀ ਗੱਲ। ਚੱਲ ਤਾਂ ਇੱਕ ਨੰਬਰ ਕੀ ਬੱਚਾ।
ਬਿਲਕੁਲ ਬਿਲਕੁਲ।
ਤੈਨੂੰ ਦਸ ਰੁਪਏ ਦੇਣਾ ਕਹਾ ਜਾ ਕੇ।
ਗੱਲਾਂ ਸਿਆਣੀਆਂ, ਕਈ ਵਾਰ ਜਜ਼ਬਾਤੀ ਹੋ ਜਾਂਦਾ ਮੈਂ।
ਮਾਈ ਨਾ ਚੱਕਦੀ ਜਜ਼ਬਾਤੀ ਹੋਇਆ। ਹੋਰ ਗੱਲਾਂ ਨਹੀਂ ਗੱਲ।
ਲੈ ਬਈ ਮਿੱਤਰਾ, ਨਵਾਂ ਸ਼ਹਿਰੋਂ ਵਾਪਸ ਆਉਂਦੇ ਸੀ, vlog vlog ਆਪਾਂ ਬਣਾਇਆ ਨਹੀਂ, ਮੈਂ ਕਿਹਾ ਦੋ ਸ਼ਾਟ ਲੈ ਲਈਏ।
ਕਾਤੇ
ਇੱਥੇ ਬੰਦਾ ਸ਼ਰਧਾਈ ਵਾਲਾ ਸੀਗਾ, ਮੈਂ ਕਿਹਾ ਸ਼ਰਧਾਈ ਪੀਏ, ਨਾਲੇ ਤੁਹਾਨੂੰ ਦਿਖਾਈਏ ਹੈ ਸ਼ਰਧਾਈ ਵਾਲਾ ਹੈ। ਸਾਡੇ ਯਾਰ ਕੰਗਣਾ ਦੇ ਪੁਲ ਤੇ ਵੀ ਖੁੱਲ ਗਿਆ ਕੰਮ। ਇਹਦਾ ਮਿੱਤਰ ਆ, ਇਹਦਾ ਮਿੱਤਰ ਆ ਉਹ ਭਰਾ ਜਿਹੜਾ ਸ਼ਰਧਾਈ ਬਣਾਦਾ ਕੰਗਣਾ ਦੇ ਪੁਲ ਤੇ, ਉਹਦਾ vlog ਕਰਨਾ ਆਪਾਂ ਕਿਸੇ ਦਿਨ।
ਕੰਨਾਂ ਨੂੰ ਹੱਥ ਲਵਾ ਦੇਣੇ।
ਬਹੁਤ ਘੈਂਟ ਸ਼ਰਧਾਈ ਬਣਾਦਾ।
ਆ ਜਾ ਆ ਜਾ।
ਤੇ ਇੱਕ ਆਹ ਬਾਬਾ ਬਣਾਦਾ, ਇੱਕੋ ਪੀਣੀ ਕਿ ਰੋਕਣ ਕੋ
ਆ ਇੱਥੇ ਰੋਕ ਲੈ, ਰੋਕ ਲੈ, ਇੱਥੇ ਰੋਕ ਲੈ। ਨਹੰਗ ਹੈ ਇਹ, ਵਧੀਆ ਬਣਾਣੇ
ਉਹ ਵੀ ਨੰਗੇ ਸੇ। ਇੱਕੋ ਪੀਣੀ ਇੱਕੋ ਪੀਣੀ ਇੱਕੋ ਪੀ ਇੱਕੋ ਪੀਣੇ ਸ਼ਰਧਾਈ ਨਾਲ ਕੋ ਠੰਡੀ ਮਿੱਠੀ ਸ਼ਰਧਾਈ ਹੈ।
ਇਹਦੇ ਕੋ ਪੀਨੇ ਯਾਰ ਨਹੰਗ। ਇਧਰ ਆਈ।
ਆਜੋ ਕਰੀਏ ਟੇਸਟ। ਲੈ ਵੀ ਰਾਣੀ ਲਾਤੀ ਹੈ, ਹੈ ਸਾਹਮਣੇ ਸ਼ਰਧਾਈ ਪੀਏ ਹੈ। ਨਵਾਂ ਸ਼ਹਿਰੋਂ ਆਉਂਦੇ ਸੀਗੇ, ਸ਼ਰਧਾਈ ਵਾਲੇ ਬਾਬਾ ਜੀ ਟੱਕਰ ਗਏ ਸਾਨੂੰ, ਸ਼ਰਧਾਈ ਪੀਣੇ ਸਾਹਮਣੇ। ਬਈ ਕੰਮ ਤਾਂ ਬਹਿ ਗਿਆ ਸਾਡਾ, ਆ ਗਿਆ ਹੈ। ਬਦਾਮ, ਖਸਖਸ, ਮਗਜ, ਸੌਂਫ, ਕਾਲੀ ਮਿਰਚ, ਗੁਲਾਬ ਪੱਤੀ, ਹਰੀ ਇਲਾਚੀ, ਸ਼ੂਗਰ ਹੈ। ਠੰਡੀ ਮਿੱਠੀ ਸ਼ਰਧਾਈ, ਸਿਰਾ ਮਾਹੌਲ ਹੈ। ਲੈ ਤਾਂ ਬਾਬਿਓ ਆ ਜਾਓ ਉੱਪਰ ਆਈਏ, ਤੁਹਾਨੂੰ ਸ਼ਰਧਾਈ ਹੈ, ਕਰੋ ਟੈਸਟ ਭਾਜੀ, ਦੇਖੋ ਕਿਆ ਚੀਜ਼ ਹੈ। ਲੈ ਵੀ ਨਜ਼ਾਰਾ ਆ ਗਿਆ ਬਾਬਿਓ, ਪ੍ਰਸ਼ਾਦ ਛਕ ਕੇ ਹੈ, ਗੱਲਬਾਤ ਯੈਸ। ਲੈ ਬਈ ਆ ਗਿਆ ਸ਼ਰਧਾਈ ਪੀ ਕੇ ਭਾਜੀ ਕੋ ਹੈ ਨਾ, ਆਪਣੇ ਨਾਗੀ ਭਾਜੀ ਕੋ ਫਿਰ ਹੈ। ਫਿਲਟਰ ਹਾਲ ਦਿਖਾਣਾ ਹੈ ਤੁਹਾਨੂੰ ਫਿਰ, ਪਰ ਹਵਾ ਚੱਲਦੀ ਅੱਜ ਕੈਪਚਰ ਹੋਣਾ ਨਹੀਂ। ਓਏ ਹੋਏ, ਹੋਊਗਾ ਹੋਊਗਾ ਪਰ ਹਾਏ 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 ਹਾਏ, ਕਿਆ ਬਾਤ ਹੈ, ਕਿਆ ਬਾਤ। ਭਾਜੀ ਆ ਜਾਓ ਬਾਹਰ ਨੂੰ, ਬਾਹਰ ਨੂੰ ਆ ਜਾਓ।
ਆਣਾ ਨਹੀਂ ਬਾਹਰ। ਏਸੀ ਵਾਲਾ ਨਹੀਂ ਕੰਮ ਏਸੀ ਵਾਲਾ।
ਦੇਖੋ ਹਵਾ ਚੱਲਦੀ ਨਾ, ਹਵਾ 'ਚ ਪੂਰਾ ਕੈਪਚਰ ਨਹੀਂ ਹੋਇਆ, ਪਰ ਇੰਨਾ ਗੰਦਾ ਨਾ ਇਹ ਪਤਾ ਨਹੀਂ ਯਾਰ ਬੰਦਾ ਸਾਡਾ ਕਿੱਥੋਂ ਇੰਨਾ ਗੰਦਾ ਕਰ ਦਿੰਦਾ ਫਿਲਟਰ। ਕਹਿ ਕਹਿਣ ਨੂੰ ਦੋ ਹਜ਼ਾਰ ਪੱਚੀ ਸੌ ਤਿੰਨ ਹਜ਼ਾਰ ਤੇ ਵਜਾਈ ਦੀ ਹਵਾ।
ਨਹੀਂ ਭਾਈ, ਦੋ ਹਜ਼ਾਰ ਲਾਸਟ ਆ, ਦੋ ਹਜ਼ਾਰ ਲਾਸਟ, ਪੰਦਰਾਂ ਸੌ ਦੋ ਹਜ਼ਾਰ ਦੇ ਵਿੱਚ ਵਿੱਚ।
ਦੋ ਹਜ਼ਾਰ ਲਾਸਟ, ਪੰਦਰਾਂ ਸੌ ਦੋ ਹਜ਼ਾਰ ਤੇ ਬਾਬੇ ਵਜਾਣੀ ਚਾਹੀਦੀ। ਅਸੀਂ ਚਾਰ ਚਾਰ ਹਜ਼ਾਰ ਪੰਜ ਪੰਜ ਹਜ਼ਾਰ ਵੀ ਚਲਾ ਲਈ ਦੀ ਗੱਡੀ ਪਰ।
ਬਲਾ ਜਿਹਾ ਉਹਦਾ ਇੱਕ ਨੋਵਾ ਵਾਲਾ ਕਰਾ ਕੇ ਗਿਆ, ਉਹਦਾ ਮੁੱਠਾ ਭਰ ਮਿੱਟੀ ਗੱਡੀ ਵਿੱਚ।
ਅੱਛਾ ਜੀ, ਅੱਛਾ ਜੀ, ਕਿਹੜਾ ਨੰਬਰ ਕਿੰਨਾ ਦੀ ਗੱਡੀ ਦਾ?
ਨਵਾਂ ਹੀ ਆ ਬੰਦਾ ਜਿਹੜਾ ਹੁਣ ਕੇ ਲਈ ਥੋੜਾ ਯਾਰ।
ਅੱਛਾ ਜੀ, ਇਹ ਤਾਂ ਯਾਰ ਦੋ।
ਕ੍ਰਿਸਟਾ ਵੀ ਲਈ ਨਵੀਂ ਉਹਨੇ ਹੁਣ।
ਅੱਛਾ ਜੀ,
ਹਰਾਣਾ।
ਅੱਛਾ ਜੀ, ਇਹ ਤਾਂ ਯਾਰ ਦੋ ਹਜ਼ਾਰ ਪੱਚੀ ਸੌ ਤੇ ਭਜਵਾ ਲਿਆ ਕਰੋ। ਉਹਨਾਂ ਗੱਡੀ ਨੂੰ ਸਾਹ ਵਧੀਆ ਆਉਂਦਾ ਰਹਿੰਦਾ ਤੇ ਏਅਰ ਫਿਲਟਰ ਹੀ ਬਚਿਆ ਰਹਿੰਦਾ ਆਪਣਾ। ਇਹ ਤਾਂ ਫੇਸ ਸਸਤਾ ਏਅਰ ਫਿਲਟਰ ਨੋਵਾ ਦਾ ਪੱਚੀ ਸੌ ਦਾ ਆ। ਐਨ ਨੀਟ ਐਂਡ ਕਲੀਨ ਕਰਦਾ ਬਾਈ ਸਾਡਾ, ਪੂਰੀ ਤਸੱਲੀ ਐਨ। ਇੱਥੇ ਆ ਕੇ ਰੂਹ ਖੁਸ਼ ਹੁੰਦੀ। ਭਾਜੀ ਕਰਾਉਂਦਾ ਪੂਰੀਆਂ ਤਸੱਲੀਆਂ ਐਨ। ਕੰਡੈਂਸਰ, ਰੈਗੂਲੇਟਰ, ਫਿਲਟਰ ਵਾਲਾ ਬਾਕਸ ਸਾਰਿਆਂ ਚ ਮਿੱਟੀ ਕੱਢਦੇ। ਦੇਖੋ ਤਾਂ ਕੰਮ ਤਾਂ ਸਾਰੇ ਕਰਦੇ, ਪਰ ਐਦਾਂ ਕੋਈ ਕੋਈ ਕਰਦਾ ਰੀਝ ਨਾਲ। ਤਾਂ ਹੀ ਆਪਾਂ ਇੱਥੇ ਆਈਦਾ ਸਪੈਸ਼ਲ ਯਾਰ, ਲੰਗੜੋਏ, ਨਵਾਂ ਸ਼ਹਿਰ ਲੰਗੜੋਏ ਲਾਗੀ। ਉਹ ਗੱਲਬਾਤ ਬਣ ਗਈ ਏਸੀ ਦੀ ਐਨ ਪੂਰੀ ਹੈ, ਐਨ ਚਿਲਡ ਏਸੀ ਬਣਾਤਾ ਬਾਈ ਪਰਮਾਰ ਨੇ ਯਾਰ। ਬਾਕੀ ਆਪਣੇ ਗੱਡੀ ਵਾਲਿਆਂ ਨੇ ਗੱਲਬਾਤ ਯੈਸ ਕਰਾਤੀ ਹੈ। ਤੇ ਦੋ ਨੰਬਰ ਦੀ ਐਨ ਫੀਲਿੰਗ ਪੂਰੀ ਆਉਂਦੀ ਹੈ। ਚਾਰ ਨੰਬਰ ਤੇ ਲਾ ਦਈਏ ਫੇਰ ਤਾਂ ਐਨ ਬਰਫੇ ਮਾਰਦੀ ਕੱਢ ਕੇ। ਹੁਣ ਤੁਸੀਂ ਨਾ ਜੇ ਮੇਰੇ ਕੋਲ ਹੁੰਦੇ, ਤੁਸੀਂ ਫੋਨ 'ਚੋਂ ਸਮਝੋ ਬਸ ਬਾਬੇ, ਐਨ ਬਰਫੇ ਮਾਰਦੀ ਆ, ਨਜ਼ਾਰਾ ਆਉਂਦਾ ਗੱਡੀ ਚਲਾ ਕੇ ਵੀ। ਹੁਣ ਐਨ ਗੱਲਬਾਤ ਯੈਸ ਕਰਾਤੀ ਯੈਸ।
ਉਹ ਤਾਂ ਤਿੰਨ ਦਿਨਾਂ ਪੈਂਤੀ।
ਲੈ ਬਈ ਸੱਜਣਾ ਸੱਜਣਾ ਪਹੁੰਚ ਗਏ ਆ ਪਿੰਡ ਅਟਾਲ ਮਜਾਰੇ ਹੈ। ਆਮਾ ਕਹਿੰਦਾ ਚਾਹ ਪੀਣੀ ਆ ਇੱਥੇ, ਪਤਾ ਨਹੀਂ ਭਰਾਵਾ ਕਿਹੜੀ ਰਿਸ਼ਤੇਦਾਰੀ ਦੀ ਇੱਥੇ, ਕਹਿੰਦਾ ਚਾਹ ਪੀਣੀ ਆ ਹੈ।
ਹੈਗੀ ਆ, ਹੈਗੀ ਆ।
ਆਪਣੇ ਇੱਕ ਤਾਂ ਬਾਈ ਹੁਣਾਂ ਦਾ ਘਰ ਆ, ਉਹ ਤੋਂ ਇਲਾਵਾ ਵੀ ਕੋਈ ਘਰ ਲੱਭੀ ਫਿਰਦਾ ਹੈ ਚਾਹ ਪੀਣ ਲਈ।
ਹੂੰ
ਸਮਝ ਆ ਭਰਾਵਾ ਕਿਹੜੀ ਰਿਸ਼ਤੇਦਾਰੀ ਦੀ ਏਦਾਂ ਦੀ ਹੈ।
ਹੂੰ
ਬਾਈ ਯਾਰ ਗੱਬੇ ਖੜ ਗਿਆ ਬਾਬਾ, ਲੰਘ ਲੈਣ ਦੇ ਸਾਨੂੰ।
ਹੁਣ ਮੌਜ ਵਾ ਕਰ ਸਾਈਡ ਤੇ ਤੇ ਇਧਰੋਂ ਘੁਮਾ ਦੇ ਜੱਸੇ।
ਦੌਰਾ ਤਾਂ ਨਹੀਂ ਪੈ ਗਿਆ?
ਬਾਬਾ ਕਿਆ ਹੋ ਗਿਆ ਤੈਨੂੰ? ਅਸੀਂ ਸਿੱਧਾ ਜਾਣਾ ਯਾਰ, ਗੱਬੇ ਖੜ ਗਿਆ
ਉਹ ਉੱਪਰ ਚੜਾ ਦਈਏ, ਸਿੱਧਾ ਜਾਣਾ।
ਬਾਬਾ, ਹਿੱਲ ਗਿਆ ਯਾਰ।
ਤੂੰ ਇੱਧਰ ਨੂੰ ਕਰ ਜੱਸੇ, ਸਾਈਡ ਕੱਟ ਲਾ, ਫੇਰ ਇੱਧਰ ਨੂੰ ਇੱਧਰ ਨੂੰ ਸਾਈਡ ਕੱਟ ਲਾ, ਇੱਧਰ ਨੂੰ ਕੱਟ ਲਾ, ਉਹਨੂੰ ਗਾਹਾਂ ਨੂੰ ਲੈ ਆਣੀ।
ਵਿੱਚ ਵਿੱਚ ਨਾ ਮਾਰੇ ਮੈਂ ਯਾਰ ਭਾਈ, ਡਰ ਲੱਗਦਾ ਤੂੰ।
ਨਹੀਂ, ਇੱਧਰ ਨੂੰ ਕੱਟ ਲਾ ਨਾ ਤੂੰ ਸਾਈਡ, ਉਹਨੇ ਗਾਹਾਂ ਨੂੰ ਕਰ ਲੈਣੀ।
ਬਾਬਾ ਯਾਰ ਪਰੇ ਨੂੰ ਕਰ ਲੈ ਇਹਨਾਂ ਨੂੰ, ਡਰ ਲੱਗਦਾ। ਕਿੱਧਰ ਨੂੰ ਲੈ ਜਾਂਦੇ ਬਾਬਾ ਯਾਰ? ਦੇਖਿਆ ਬਾਬੇ
ਉਹਨੇ ਲੈਣੀ ਰਹਿ ਤਾਂ ਬਹੁਤ ਸਿਆਣੇ ਆ।
ਲੈ ਲੈ ਜਾ ਬਾਬਾ, ਲੈ ਜਾ ਬਾਬਾ, ਤੇਰਾ ਨਖਰਾ।
ਦੇਖੀ ਦੇਖੀ।
ਹੱਸਦਾ
ਪਹੁੰਚ ਗਏ ਮੁੰਡੇ ਪਿੰਡ ਜਗਤਪੁਰ ਹੈ। ਜਗਤਪੁਰ ਆਉਂਦੇ ਨੇ ਬੱਦਲੇ ਬੱਦਲਾ ਕਰਾਤਾ ਧੁੱਪ ਤੋਂ। ਆ ਭਾਈ ਗੱਬੇ ਕੁਲਫੀਆਂ ਲਾ ਖੜਾ। ਭਾਈ ਗੱਬੇ ਕੁਲਫੀਆਂ ਲਾਤੀਆਂ ਯਾਰ ਤੂੰ। ਅਸੀਂ ਗੱਡੀ ਬੜੀ ਔਖੀ ਰੇਹੜੀ ਦੇ ਉੱਪਰੋਂ ਟਪਾਈ ਭਰਾਵਾ ਗੱਡੀ, ਰੇਹੜੀ ਉੱਪਰੋਂ ਗੱਡੀ ਟਪਾ ਕੇ ਫੇਰ ਗੱਡੀ ਰੇਹੜੀ ਕੇ ਉੱਪਰ ਸੇ ਗਏ ਹਮ। ਲੈ ਵੇ ਮਿੱਤਰ, ਮੁੜ ਕੇ ਬਲਾਚੌਰ ਆ ਗਏ।
ਨਾ ਤਾਂ ਮੋਟਰਸਾਈਕਲ
ਵਿਜੇ ਭਾਈ ਮੋਟਰ ਚੱਕ ਕੇ ਤੁਰਿਆ ਬਸ, ਖੜਾਤਾ ਬਾਈ ਨੇ ਹਾਕ ਮਾਰ ਕੇ, ਕਹਿੰਦਾ ਆ ਜਾ, ਉਹ ਕਹਿੰਦੇ ਜ਼ਰੂਰੀ ਕੰਮ ਚੱਲਿਆ ਸੀ, ਖੜਾਤਾ। ਲੈ ਵੇ ਮਿੱਤਰਾ, ਪਹੁੰਚ ਗਏ ਮੁੜ ਕੇ ਬਲਾਚੌਰ ਹੈ।
ਜ਼ੋਰ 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 ਮਸਲਾ ਪਿਓਰ।
ਤੇ ਹੁਣ ਵਿਜੇ ਬਾਈ ਚੱਕਣ ਆਉਣ ਲੱਗੇ, ਨਾਲ ਕੰਮ ਆ ਆਪਣੇ ਨਾਲ ਆਪਣਾ ਬਾਈ ਆ।
ਹੈਲੋ ਹੈਲੋ,
ਤੇ ਗੱਡੀ ਦੇਖਣ ਚੱਲੇ ਆ ਕ੍ਰਿਸਟਾ ਮੇਰੇ ਵੀਰੋ, ਕ੍ਰਿਸਟਾ ਹੈ।
ਚਲਾਣੀਆਂ ਸੀਗੀਆਂ, ਸਾਨੂੰ ਪਸੰਦ ਅਸੀਂ ਤਾਂ ਲੈਣੀ।
ਸਹੀ ਗੱਲ ਹੈ, ਗਰਾਰੀ ਉਹ ਕ੍ਰਿਸਟਾ ਤੇ ਫਸੀ ਪਈ ਆ, ਲਿਆਣੀ ਕ੍ਰਿਸਟਾ ਆ ਹੈ। ਤੇ ਰੋਮੀਓ ਆਪਾਂ ਬੁੱਕ ਕਰਾਈ ਸੀ, ਰੋਮੀਓ ਨੇ ਭਾਜੀ ਤੇ ਬੁੱਕ ਕਰਾਈ ਸੀ, ਰੋਮੀਓ ਨੇ ਆਪਣੀ ਆਈ ਉਹ ਆਪਾਂ ਲੈਣੀ ਨਹੀਂ।
ਮੋਟੂ ਨੇ ਆ ਕੇ ਵਰਦੀ ਵੀ ਸਵਾਣੀ।
ਸਲਾਹ ਸਾਡੀ ਯਾਰ ਕਾਫੀ ਟਾਈਮ ਦੀ ਚੇਂਜ ਹੋਈ, ਉਹ ਲੈਣੀ ਤਾਂ ਕ੍ਰਿਸਟਾ ਲੈਣੀ, ਆਣੀ ਤਾਂ ਕ੍ਰਿਸਟਾ ਆਣੀ ਹੈ।
ਆਹ ਦੇ ਝੋਟਾ ਜਾਂਦੀ ਜ਼ੀਰੋ ਜ਼ੀਰੋ ਅੱਠ ਜ਼ੀਰੋ ਜ਼ੀਰੋ ਇੱਕ।
ਸਹੀ ਗੱਲ ਆ। ਤੇ ਹੁਣ ਚੱਲੇ ਆ ਦੇਖਣ ਕ੍ਰਿਸਟਾ, ਤੇ ਆਪਣੇ ਯਾਰ ਬੈਲੀ ਕੋ ਖੜੀ ਹੈ ਨਵੀਂ ਦੋ ਹਜ਼ਾਰ ਬਾਈ ਮਾਡਲ ਲਾਸਟ ਦੀ ਕ੍ਰਿਸਟਾ ਬੀ ਐਸ ਸਿਕਸ ਹੈ।
ਸ਼ੀਸ਼ਾ ਤਾਂ ਚਾੜ ਦੇ, ਫਾਇਦਾ ਕਿਆ ਵਾ? ਏਸੀ ਬੰਦ ਕਰ ਲਿਆ ਯਾਰ।
ਉਹ ਚੱਲੇ ਆ ਦੇਖਣ, ਜੇ ਫਿੱਟ ਆ ਗਈ ਤਾਂ ਹੈ ਚੜਾ ਲਈ। ਆਪਣਾ ਗੋਪੀ ਜਾਂਦਾ ਹੈ, ਆਪਣੇ ਢਿੱਲੋਂ ਭਰਾ ਕੋਲ ਗਿਆ ਤੇ ਦੇਖਣ ਚੱਲੇ ਆ ਕ੍ਰਿਸਟਾ ਹੁਣ ਹੈ ਬੀ ਐਸ ਸਿਕਸ ਦੋ ਹਜ਼ਾਰ ਬਾਈ ਮਾਡਲ, ਲਿਚ ਲਿਚ ਕਰਦੀ ਰਾਣੀ ਖੋਰ ਆਊਗੀ ਹੈ।
ਨੰਬਰ ਕਿੰਨਾ ਉਹਦਾ? ਜਿੱਥੇ ਨੰਬਰ ਕਿੰਨਾ?
ਨੰਬਰ ਯਾਰ ਮੈਨੂੰ ਚੇਤਾ ਨਹੀਂ, ਨੰਬਰ ਮੈਨੂੰ ਯਾਰ ਚੇਤਾ ਨਹੀਂ ਕਿੰਨਾ, ਇਹਨੂੰ ਇਹਦੇ ਪਰ ਫੋਟੋ ਪਰ ਕੱਟਿਆ ਵਾ, ਉੱਥੇ ਜਾ ਕੇ ਹੁਣ ਜਾਣਾ ਕੋਲ ਦੇਖ ਲੈਣੀ ਨੰਬਰ ਕਿੰਨਾ ਹੈ।
ਉਹ ਨੰਬਰ ਦੇਖੀ ਯਾਰ ਪਹਿਲਾਂ।
ਤੇ ਪਰਮਟ ਪਿਆ ਪੀ ਜ਼ੀਰੋ ਇੱਕ ਨੰਬਰ ਹੈ ਗੱਡੀ ਆ।
ਜੋਟਾ ਤਾਂ ਨਹੀਂ
ਤੇ ਬਾਕੀ ਹੁਣ ਦੇਖਦੇ ਜਾ ਕੇ, ਨਾਲੇ ਤੁਹਾਨੂੰ ਦਿਖਾਉਂਦੇ ਆ।
ਆ ਆਪਣੇ ਮਾਮੇ
ਐ ਬਈ ਬੀਏ ਬਾਈ ਆ ਗਏ ਆਪਣੇ ਹੈ ਉਸਤਾਦ ਜੀ, ਕਿਆ ਹਾਲ ਹੈ ਜੀ?
ਅੱਛਾ ਜੀ, ਚਲੋ ਕੋਈ ਨਹੀਂ, ਮੈਂ ਫਿਰ ਦੱਸ ਨਹੀਂ ਪਤਾ ਕਰਕੇ ਤੁਹਾਨੂੰ।
ਹੁਣ ਚਾਰੇ ਜਣੇ ਚੱਲੇ ਆ ਦੇਖਣ ਰਾਣੀ ਹੈ ਇਨੋਵਾ। ਐਦਾਂ ਹੀ ਲਿਆਣੀ, ਐਦਾਂ ਰੰਗ ਦੀ ਖੜੀ ਹੈ, ਐਦਾਂ ਰੰਗ, ਐਦਾਂ ਰੰਗ ਦੀ ਹੈ ਉਹ ਸਿਲਵਰ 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 ਰਣੀ।
ਐਦਾਂ ਦੇ ਰੰਗ ਦੀ ਥੋੜ੍ਹਾ ਉਹ ਭਰਾਵਾ ਸਿਲਵਰ ਹੈ।
ਉਸਤਾਦ ਜੀ ਕੀ ਹਾਲ ਹੈ? ਠੀਕ ਹੈ ਸਿਹਤ ਠੀਕ ਹੈ?
ਜੀ ਨੇ ਗੈਸ ਫੇਰ ਝੜਤੀ
ਹਾਂ ਹਾਂ,
ਬੜੀ ਗਰਮੋ ਗਰਮੀ ਕੀਤੀ ਪਈ ਆ, ਕੀ ਮਾਹੌਲ ਹੈ?
ਬਾਜੀ।
ਉਹ ਕੀ ਕਰਨਾ ਹੈਗਾ।
ਗਰਮੀ ਕਾਹਤੇ ਕੀਤੀ ਕਰਾ ਛੱਡੀ ਐ ਤੁਸੀਂ?
ਉਹ ਮੈਂ ਚੱਲਿਆ ਸੀ ਘਰੋਂ, ਟੀਨਾ ਪਾ ਕੇ ਹਟੇ ਸੀ। ਉਹ ਮੈਂ ਉਹਦੀ ਆਏ ਹੈ ਖੜੇ, ਮੈਂ ਕਿੱਕ ਮਾਰੀ।
ਮੋਟਰਸਾਈਕਲ ਤੇ ਚੱਲੇ ਸੀ ਭਾਈ, ਸਟਾਰਟ ਕੀਤਾ ਸੀਗਾ, ਬਾਈ ਨੇ ਰਖਵਾ ਲਿਆ।
ਉਹ ਹਾਂਜੀ ਪਤਾ ਜੀ।
ਨਹੀਂ ਇੰਨੀ ਹਾਂ, ਹੁਣ ਆ ਗੱਲਾਂ ਹੁਣ ਤੈਨੂੰ ਮੈਂ ਤਾਂ ਟੋਕਦਾ ਹੁੰਦਾ। ਹੁਣ ਕਿੰਨੀ ਖਿੱਚੀ ਉਹਦੀ ਗੱਡੀ ਨੇ, ਹੁਣ ਤਾਂ ਰੋਕਣਾ ਤੈਨੂੰ ਪਤਾ।
ਕੰਮ ਹੈ, ਬਹੁਤ ਗਲਤੀਆਂ ਕਰਦਾ, ਬਹੁਤ ਗਲਤੀਆਂ ਕਰਦਾ ਸਾਡਾ ਕੰਮ ਆ, ਬਹੁਤ ਗਲਤ।
ਯਾਰ ਦੋ ਬੰਦੇ ਬੈਠੇ, ਦੱਸ ਸਹੀ ਆ, ਤੂੰ ਮੂੰਹ ਭਰ ਗਿਆ ਫਿਰ।
ਸਹੀ ਗਲਤ ਆ, ਗਲਤ ਆ ਭਾਈ, ਗਲਤ ਆ।
ਫੇ ਜਦ ਪਤਾ ਸੀ ਇੱਥੇ ਰੋਕਣਾ ਨਾ, ਤੇਰਾ ਸਭ ਕਾਸੀ ਜ਼ੋਰ ਪੈਣਾ।
ਤੇ ਉਹ ਦੇ ਉਹ ਮੋਰੇ ਛੋਟਾ ਹਾਥੀ ਆ ਗਿਆ, ਉਹਦੇ ਹੁਣ
ਬਥੇਰੀ ਵਾਧੂ ਸਾਈਡ ਹੈ ਇੱਥੇ।
ਇੰਨੀਆਂ ਗਲਤੀਆਂ ਕਰਦਾ ਨਾ ਬਾਈ ਨੂੰ ਮਿੰਟ ਮਿੰਟ ਤੋਂ ਸਮਝਾਉਂਦਾ ਰਹਿੰਦਾ, ਗਲਤੀਆਂ ਨਾ ਕਰਿਆ ਕਰ, ਨਾ ਕਰਿਆ ਕਰ, ਨਾ ਕਰਿਆ ਕਰ।
ਤੇ ਮੈਂ ਇਹਨੂੰ ਇਹ ਕਹਿਣਾ ਨਾ, ਜਦ ਅਸੀਂ ਰੁਕਣਾ ਨਾ ਉੱਥੇ, ਫੇ ਪਿੱਛੋਂ ਬ੍ਰੇਕ ਰੇਸ ਤੋਂ ਪੈਰ ਚੱਕ ਲਾ, ਆਪਣੇ ਆਪ ਤੇਰੀ ਗੱਡੀ ਸਹੀ ਆ।
ਹੂੰ ਪਿੱਛੇ ਹੋਏ ਕੰਟਰੋਲ ਕਰ ਲਓ।
ਇਹਨੇ ਪਿੱਛੋਂ ਖਿੱਚ ਲੈਣੀ, ਉੱਥੇ ਆ ਕੇ ਬ੍ਰੇਕ ਪੈਰ ਮਾਰ ਰੱਖਣਾ, ਏਦਾਂ ਕਰਨੀ, ਉਹਨਾਂ ਨਾਲ ਤੂੰ ਪਿੱਛੇ ਹੌਲੀ ਰੱਖਣਾ।
ਸਹੀ ਸਹੀ ਗੱਲ ਹੈ। ਏਸੀ ਵਾਲਾ ਸੋਚ ਕੇ ਬੰਦ ਕਰਤਾ।
ਆ ਭਾਜੀ ਨੇ ਕੀਤਾ ਜੀ।
ਇਹ ਕੀ ਵੇਖਦੇ ਭਾਜੀ?
ਉਹ ਲਾ ਦੇ ਭਰਾਵਾ।
ਗਰਮੀ ਗਰਮੀ ਭਾਜੀ ਅੱਗੇ ਲਿਚ ਲਿਚ ਕਰ ਰਹੀ ਇੱਧਰ ਸਾਡੇ ਭਾਜੀ।
ਉਹ ਖੜੀ ਗੱਡੀ ਦਾ ਉੱਥੇ ਖੜੀ ਦਾ ਇਹੀ ਚਲਾਈ ਜਾਂਦਾ ਤਾਂ
ਓਕੇ ਓਕੇ, ਇੱਧਰ ਸਾਡੇ ਭਾਜੀ ਐਨ ਗਿੱਲੇ ਹੋਏ ਪਏ ਗਰਮੀ ਨਾਲ।
ਹੁਣ ਵੀ ਆ ਕਿਆ ਖਾਧਾ ਵੀ ਹੈ।
ਹੋਰ
ਉਹ ਭਰਾ ਮੈਂ ਤਾਂ ਤੈਨੂੰ ਕਹਿੰਦਾ ਤੁਰਿਆ ਵਾ।
ਕੱਟਾ। ਸਹੀ ਗੱਲ ਆ। ਲੈ ਵੀ ਮੁੰਡੇ ਪਹੁੰਚ ਗਏ ਗੱਡੀ ਦੇਖਣ ਹੈ, ਨਾਲ ਆਇਆ ਕਹਿੰਦੇ ਕੰਮ ਆ ਜਤਿੰਦਰ ਜਗਤਪੁਰੀਆ ਹੈ ਚੋਬਰ।
ਤੈਨੂੰ ਪਤਾ ਹੀ ਆ ਸ਼ੁਰੂ ਤੇ ਆਪ ਗੱਡੀਆਂ ਚਲਾਈਆਂ।
ਸ਼ੁਰੂ ਤੇ ਆਦਤ ਹੀ ਹੈ ਗੱਡੀ ਦੇਖਣ ਦੀ। ਰਾਣੀ ਲਾਤੀ ਹੈ ਹੈ ਇੱਥੇ ਨੂੰ ਆਉਣ ਲੱਗੀ ਹੈ ਕ੍ਰਿਸਟਾ, ਤੇ ਤੁਹਾਨੂੰ ਦਿਖਾਣੇ ਕ੍ਰਿਸਟਾ ਕਿਹੜੀ ਲੈਣ ਲੱਗੇ ਆਪਾਂ, ਸਿਲਵਰ ਕਲਰ।
ਨੰਬਰ ਦੇਖ ਕੇ ਲੈਣੀ, ਨਹੀਂ ਲੈਣੀ। ਜੇ ਜੋਟਾ ਹੋਇਆ ਫੇਰ ਨਹੀਂ ਲੈਣੀ।
ਆਓ ਨੰਬਰ ਦਾ ਚੱਕਰ ਪੈਂਦਾ ਨਾ
ਲੱਗ ਜਾਂਦੀ ਜੋਟੇ ਵਾਲੀ,
ਉਹ ਸਾਡੇ ਉਹ ਇੱਕ ਬੁਲਟ ਵਾਲੇ ਰੌਲਾ ਹੈ, ਉਹ ਪਾਉਂਦੇ ਸਲਾਂਸਰ ਪਤਾ ਨਹੀਂ ਕਾਹਦੇ ਖੁੱਲੇ ਪਾਉਂਦੇ ਹੈ।
ਜੋਟੇ ਵਾਲੀ ਲੱਗ ਜਾਂਦੀ ਤਾਂ
ਸਹੀ ਗੱਲ ਹੈ। ਇੱਕ ਬਾਈ ਸਾਡੇ ਨੂੰ ਨੰਬਰਾਂ ਦਾ ਕੋਈ ਤਜਰਬਾ ਆਇਆ, ਕੋਈ ਸੀਨ ਹੈ, ਇਹਨੂੰ ਪਤਾ ਹੈ। ਕਹਿੰਦਾ ਜੋਟਾ ਜੋ ਜੋਟਿਆ ਜੇ ਨੰਬਰ ਉਹ ਲੈਣੀ ਹੈ, ਜੋਟੇ ਵਾਲੀ ਲੈਣੀ ਹੈ, ਦੂਜੀ ਲੈਣੀ ਬਗੈਰ ਜੋਟੇ ਤੋਂ।
ਜੋਟੇ ਵਾਲੀ ਲੱਗ ਜਾਂਦੀ ਮੇਰੇ ਕੋਲ। ਤੇਲੜ ਹੋਵੇ ਇੱਕ ਅੱਧਾ ਨੰਬਰ ਵਿੱਚ, ਇੱਕ ਅੱਧਾ ਹੋਵੇ ਕੋਈ ਚੱਕਰ ਨਹੀਂ, ਚਾਹੇ ਮੋਹਰੇ ਹੋਵੇ ਚਾਹੇ ਪਿੱਛੇ ਹੋਵੇ, ਤੇਲੜ ਹੋਵੇ।
ਅੱਛਾ ਤੇਲੜ ਨੰਬਰ ਵਾਲੀ ਲੈਣੀ ਹੈ, ਚਲੋ ਦੇ। ਅੱਛਾ ਓਕੇ। ਇਹ ਵੀ ਯਾਰ ਗੱਲਾਂ ਦਾ ਗੌਰ ਕਰਨਾ ਪੈਂਦਾ ਹੈ। ਜੋਟਾ ਤੇ
ਜੋਟੇ ਵਾਲੀ ਭੈਣ ਬਹੁਤ ਤਿੰਨ ਚਾਰ ਚਲਾਈਆਂ ਲੱਗ ਜਾਂਦੀਆਂ।
ਜੋਟੇ ਵਾਲੀ ਗੱਡੀਆਂ ਰੱਚ ਨਹੀਂ ਰਲਦੀ ਇਹਦੀ, ਜੋਟੇ ਵਾਲਾ ਨੰਬਰ ਨਹੀਂ।
ਇਹ ਸੱਚੀ ਗੱਲ ਦੀ
ਆਹ ਤਾਂ ਨੀ ਜੋਟਾ ਹੈਗਾ ਆਪਣਾ?
ਨਾ ਨਾ, ਉਨੱਤੀ ਅੜਤਾਲੀ ਤੇਲੜ ਕਿੰਨੇ ਆ ਉਹਦੇ ਤਾਂ ਮੂਹਰੇ ਨੋਇਆ ਤੇਲੜ ਆ ਗਿਆ।
ਬਸ ਠੀਕ ਹੈ, ਠੀਕ ਹੈ, ਠੀਕ ਹੈ,
ਮੂਹਰੇ ਦੂਆ ਉਹ ਵੀ ਜੋਟੜ, ਉਹ ਵੀ ਜੋਟੜ, ਨੌ ਤੇਲੜ ਆਉਂਦਾ ਵਿੱਚ, ਇੱਕ ਨੰਬਰ ਤੇਲੜ ਹੋਵੇ ਕੋਈ ਚੱਕਰ।
ਸਹੀ ਗੱਲ ਆ। ਲੈ ਬਈ ਆਹ ਰਾਣੀ ਆ ਗਈ ਹੈ ਸਾਹਮਣੇ ਹੈ।
ਉਹ ਇੰਨਾ ਖੜਾ
ਇਹ ਆ ਇਹ ਆ ਗੱਡੀ ਗੱਲਬਾਤ ਹੈ। ਧੀਰੇ ਭਰਾ ਨੇ ਕਮੀ ਤਾਂ ਕੋਈ ਛੱਡੀ ਨਹੀਂ ਗੱਡੀ 'ਚ ਹੈ। ਇਸ਼ਕ ਹੀ ਆ ਦੇਖੋ ਤਾਂ, ਓਏ ਹੋਏ ਇਸ਼ਕ ਹੀ ਆ, ਇਸ਼ਕ ਹੈ।
ਉਹ ਠੀਕ ਆ, ਉਹ ਦੇਖ ਤੇਲੜ ਹੀ ਆ ਉਹਦੀ ਇੱਕ ਹੈ ਆ ਤਾਂ ਮਗਰ ਪੰਜਾ ਇਹਨਾਂ ਤਾਂ ਰਾਸ਼ੀ ਬਹੁਤ ਮਿਲਣੀ।
ਇੱਕ ਇਸ਼ਕ ਹੀ ਆ, ਇਸ਼ਕ ਹੈ। ਧੀਰੇ ਭਰਾ ਵਾਲੀ ਸਾਡੀ ਰਾਣੀ ਹੈ ਚੁਰਾਨਵੇਂ ਪਚਵੰਜਾ। ਇਹਦੀ ਭੈਣ ਬਣਾ ਦੇਣੀ ਹੁਣ ਹੈ। ਇਹ ਢਿੱਲੋਂ ਭਰਾ ਸਾਡਾ ਹੈ। ਗੱਡੀ ਦਾ ਸਾਨੂੰ ਯਾਰ ਕੁਝ ਕਹਿਣ ਦੀ ਲੋੜ ਨਹੀਂ, ਵੈਸੇ ਗੱਡੀ ਹੈ ਸਿਰਾ ਆ। ਇਹ ਹੈ ਸਾਡਾ ਢਿੱਲੋਂ ਭਰਾ ਹੈ, ਢਿੱਲੋਂ ਦਾ ਮੁੰਡਾ।
ਕਿਹਦਾ ਭਾਜੀ?
ਇਹ ਸਾਡਾ ਢਿੱਲੋਂ ਭਰਾ ਹੈ ਜੀ। ਹੈ ਕਿਆ ਹਾਲ ਹੈ ਜੀ?
ਸਾਡਾ ਜੱਸਾ ਭਰਾ ਆ ਗਿਆ ਜੀ। ਹੋਰ ਕਿੱਦਾਂ ਹਾਲ?
ਠੀਕ ਠਾਕ ਹੈ ਸਿਹਤ ਬੱਲ ਕਿੱਦਾਂ ਹਾਲ ਜੀ?
ਸਿਹਤਾਂ ਵਧੀਆ? ਹਾਂਜੀ।
ਠੀਕ ਠਾਕ। ਇਹ ਸਾਡਾ ਢਿੱਲੋਂ ਭਰਾ ਹੈ, ਕ੍ਰਿਸਟਾ ਵਾਲਾ।
ਦੇ ਆ ਦੇਖ ਲੈਨੇ, ਕੋਈ ਨਹੀਂ, ਮਾੜੇ ਗੱਡੀ ਦੀ ਗੱਲ ਜੀ ਚੱਲਦੀ।
ਆਇਓ ਉਸਤਾਦ ਜੀ, ਰਾਣੀ ਖੜੀ ਲਿਚ ਲਿਚ ਕਰਦੀ।
ਹਾਂਜੀ ਸਰ। ਓਕੇ ਓਕੇ, ਹੋਰ ਭਾਜੀ ਕੀ ਹਾਲ?
ਹੁਣ ਕਰ ਲਈਏ ਬਾਈ ਆਪਣੇ ਨਾਲ ਗੱਲਬਾਤ ਹੈ। ਆਹ ਹੈ ਰਾਣੀ ਬਾਬੇ ਉਹ ਹੈ। ਅਲੋਏ ਦਾ ਸਿਰਾ ਹੀ ਪਵਾਇਓ ਬਾਈ ਨੇ, ਆਪ ਲਿਆ ਕੇ ਪਵਾਇਆ। ਜੇ ਕੇ ਦਾ ਟਾਇਰ ਆ ਹੈ, ਸਿਰਾ ਬਾਬੇ ਗੱਡੀ ਹੈ ਨਾ ਯਾਰ। ਇਹਦੇ ਉੱਪਰ ਤਾਂ ਕੁਝ ਹੈ ਨਹੀਂ ਬਾਬੇ,
ਆਪਣੇ ਨਾਲ ਮਗਰ ਮਗਰ ਆਂਦਾ ਵੀ ਤੇਲੜ ਹੈ।
ਤੇਲ ਲੜਾ ਸਹੀ ਗੱਲ ਆ, ਇਹ ਤੋਂ ਉੱਪਰ ਤਾਂ ਕੁਝ ਹੈ ਨਹੀਂ। ਲੈ ਵੀ ਟਰਾਈ ਮਾਰਨ ਲੱਗੇ ਆ ਹੈ। ਬਾਈ ਕਹਿੰਦਾ ਮਾਰ ਟਰਾਈ, ਮਾਰਦੇ ਆ ਟਰਾਈ ਹੁਣ ਹੈ। ਆਏ ਹਾਏ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਲੈ ਕੇ ਰੱਬ ਦਾ ਨਾਂ। ਹਾਂ ਬੜੀ ਗੱਲਬਾਤ ਬਾਬੇ ਹੋਈ ਜੈਸ। ਟੋਇਟਾ ਤੋਂ ਉੱਪਰ ਤਾਂ ਵੈਸੇ ਕੁਝ ਹੈ ਨਹੀਂ ਹੈ। ਆਏ ਹਾਏ ਹਾਏ, ਫੀਲ ਅਲੱਗ ਆ ਟੋਇਟਾ ਦਾ ਤਾਂ ਬਾਬੇ। ਪਹਿਲਾਂ ਚੱਲਦੀ ਦੇਖਣਾ ਢਿੱਲਾ ਤਾਂ ਨਹੀਂ ਹੁੰਦਾ ਕੰਮ।
ਹੂੰ ਹੂੰ ਐਨ ਸਾਹਿਬ
ਬਾਕੀ ਹੁਣ ਟਰਾਈ ਮਾਰਦੇ ਆ, ਫਿਰ ਤੁਹਾਨੂੰ ਦੱਸਦੇ ਆ ਕਿੱਦਾਂ ਗੱਲਬਾਤ ਜੈਸ। ਵੈਸੇ ਇਸ਼ਕ ਹੀ ਆ ਬਾਬੇ, ਉਹ ਡੇਢ ਸੌ ਤੇ ਪਤਾ ਨਹੀਂ ਕਰ ਲੱਗੀ ਜਾਂਦੀ ਹੈ ਗੱਡੀ। ਆਹ ਸਵਾਦ ਵੱਖਰਾ ਆਉਂਦਾ। ਇੱਕ ਵਾਰੀ ਪਾਵਰ ਮੋਡ ਦੱਬ ਦੇਣਾ ਗੱਡੀ ਦਾ, ਗੱਡੀ ਨਾ ਪਾਇਲਟ ਦਾ ਜਹਾਜ਼ ਨਹੀਂ ਝਟਕਾ ਦਿੰਦਾ, ਏਦਾਂ ਝਟਕਾ ਦਿੰਦੀ ਆ ਗੱਡੀ ਦਾ। ਜਿੰਨੀ ਸਪੀਡ ਆ ਉਨਾ ਹੀ ਕੰਟਰੋਲ ਗੱਡੀ ਦਾ ਵਧੀਆ ਐ, ਸ਼ਰਾਟਾ ਪੈਂਦਾ ਗੱਡੀ ਦਾ ਪੂਰਾ। ਮੈਂ ਤਾਂ ਮਾਰ ਲਈ ਟਰਾਈ, ਹੁਣ ਆਪਣਾ ਬਾਈ ਮਾਰੂਗਾ ਜੱਸਾ ਬਾਈ ਹੈ। ਮਾਰੋ ਭਾਈ ਤੁਸੀਂ ਟਰਾਈ, ਫਿਰ ਦੇਖਦੇ ਆ ਅੱਗੇ ਜਾ ਕੇ ਗੱਡੀ ਚੈੱਕ ਕਰਦੇ ਆ। ਵੈਸੇ ਤਾਂ ਇਹਨੂੰ ਤਾਂ ਹੁੰਦਾ ਕੁਛ ਨਹੀਂ, ਬਾਈ ਮਾਡਲ ਗੱਡੀ ਆ ਯਾਰ ਹੈ, ਇਸ ਤੋਂ ਉੱਪਰ ਤਾਂ ਕੁਛ ਹੈ ਹੀ ਨਹੀਂ। ਕਿੱਦਾਂ ਭਾਈ, ਠੀਕ ਆ ਸਿਹਤਾਂ ਜੀ? ਤੇ ਬਾਕੀ ਹੁਣ ਦੇਖਦੇ ਆ ਕਿਆ ਗੱਲਬਾਤ ਆ, ਬਾਈ ਤੋਂ ਕਰਾਉਣੇ ਚੈੱਕ ਹੈ। ਪਾਸ ਪਾਵਰ ਮੋਡ ਆਫ ਕਰ ਦਈਏ। ਜਿਆਦਾ ਪਾਵਰ ਮੋਡ ਦੱਬ ਦੇਣਾ ਇੱਕ ਸੌ ਡੇਢ ਸੌ ਤੇ ਜਾ ਕੇ ਗੱਡੀ ਝਟਕਾ ਦਿੰਦੀ ਪਿੱਛੇ ਨੂੰ, ਚੱਕ ਕੇ ਮਾਰਦੀ, ਇੰਨੀ ਪਿਕਅਪ ਗੱਡੀ ਦੀ ਹੋ ਜਾਂਦੀ ਹੈ। ਪਤਾ ਨਹੀਂ ਡੇਢ ਸੌ ਤੇ ਕਰ ਲੱਗੀ ਜਾਂਦੀ ਗੱਡੀ, ਜਹਾਜ਼ ਵਾਲੀ ਫੀਲਿੰਗ ਆ ਵੈਸੇ। ਇੱਕੋ ਮੂਡ 'ਚ ਲਾ ਦਈਏ ਗੱਡੀ ਐਵਰੇਜ ਦੇਣ ਲੱਗ ਪੈਂਦੀ, ਦਬਣ ਲੱਗ ਪੈਂਦੀ ਥੋੜ੍ਹੀ ਜਿਹੀ ਇੱਕੋ 'ਚ।
ਬਾਕੀ ਗੱਡੀ ਯਾਰ ਬਾਈ ਦੀ ਐਨ ਬੈਸਟ ਆ ਹੈ, ਗੱਡੀ ਘੈਂਟ ਆ। ਉੱਦਾਂ ਫੀਲਿੰਗ ਜੋ ਇਹਨੂੰ ਫੀਲਿੰਗ ਆਉਂਦੀ ਨਾ ਚਲਾ ਕੇ ਥੋੜੀ, ਸਵਾਦ ਹੀ ਵੱਖਰਾ ਹਨਾ।
ਸਾਰਾ ਹੱਥ 'ਚ ਕੰਟਰੋਲ ਹੈ ਨਾ।
ਸਹੀ ਗੱਲ ਆ, ਸਾਰਾ ਕੁਝ ਹੱਥ 'ਚ ਹੀ ਆ। ਇੱਕੋ ਲਾਣਾ ਉਹ ਆਪਣੇ ਐਵਰੇਜ ਤੇ ਚੱਲੀ ਜਾਂਦੀ ਸਲੋ ਤੇ ਇੱਕੋ।
ਹੋਰ ਨਾ ਹੋਰ ਜਿੱਥੇ ਗੱਬੇ ਆ।
ਗੱਬੇ ਗੱਬੇ ਭਾਜੀ, ਹੋਰਨ ਗੱਬੇ ਆ ਜੀ। ਹੋਰਨ ਛੋਟੇ ਲਵਾਇਆ ਬਾਈ ਨੇ ਦਿੱਲੀ ਦਿੱਲੀ ਜੁੜੀ ਜਾਣ ਕਰਕੇ। ਸਲੋ ਤੇ ਆਪਣੇ ਆਪ ਇੱਕੋ ਤੇ ਲੱਗ ਜਾਂਦੀ, ਜਿੱਦਾਂ ਤੁਸੀਂ ਖਿੱਚਣੀ ਹੈ ਗੱਡੀ ਮਾੜੀ ਉੱਦਾਂ ਇੱਕੋ ਚੱਕ ਜਾਣਾ, ਫਿਰ ਪਿਕਅਪ ਆਉਣ ਲੱਗ ਪੈਣੀ ਆ। ਬਾਕੀ ਇਹ ਬੀ ਐਸ ਸਿਕਸ ਦਾ ਇੰਨੀ ਨੌਲੇਜ ਵੀ ਐਵੇਂ ਕਹੀਏ ਹੈ ਨਹੀਂ, ਤੇ ਪਹਿਲੀ ਵਾਰ ਚਲਾਈ ਆ ਬੀ ਐਸ ਸਿਕਸ ਕ੍ਰਿਸਟਾ। ਬਾਕੀ ਹੁਣ ਦੇਖਦੇ ਆ ਬਾਈ ਨਾਲ ਕਰਦੇ ਆ ਗੱਲਬਾਤ ਹੈ, ਜੇ ਤਾਂ ਭਾਗਾਂ 'ਚ ਹੋਈ ਤਾਂ ਆ ਜਾਊਗੀ। ਬਾਕੀ ਗੱਡੀ ਤਾਂ ਓਕੇ ਆ, ਇਸ਼ਕ ਹੈਗਾ ਗੱਡੀ 'ਚ। ਦੇਖੋ ਬਾਬੇ ਉਹ ਲਾਈਟਾਂ ਚਾਰ ਪੈਂਦੀਆਂ ਕ੍ਰਿਸਟਾ ਨੂੰ, ਆਪਣੇ ਨੋਵਾ ਨੂੰ ਤਾਂ ਦੋ ਪੈਂਦੀਆਂ ਨਾ, ਇਹਨੂੰ ਚਾਰ ਪੈਂਦੀਆਂ ਹੈਡਲਾਈਟਾਂ 'ਚ, ਲੋ ਤੇ ਹਾਈ ਤੇ। ਇੱਕ ਵਾਰ ਤਾਂ ਦਿਨ ਹੀ ਆਲੇ ਸੱਤ ਵੱਜ ਕੇ ਛਿਆਲੀ ਮਿੰਟ ਹੋਏ, ਯਾਨੀ ਦਿਨ 'ਚ ਦੇਖ ਲਓ ਇੰਨਾ ਲਵਾੜਾ ਹੈ ਗੱਡੀ ਦਾ। ਕ੍ਰਿਸਟਾ ਦੀ ਲਾਈਟ ਬਹੁਤ ਯਾਰ ਵਧੀਆ ਲੱਗੀ ਮੈਨੂੰ, ਸਭ ਨੂੰ ਕਾਮਯਾਬ ਲਾਈਟ ਕ੍ਰਿਸਟਾ ਲੱਗੀ। ਲਾਈਟ ਹੈ ਬਹੁਤ ਯਾਰ ਇਹਦੀ, ਕਿਉਂਕਿ ਟਿਊਬਾਂ ਚਾਰ ਚੱਲਦੀਆਂ ਨਾ, ਪਟਾਕਾ ਪੈਂਦਾ ਪੂਰਾ। ਬਾਕੀ ਫੌਗ ਲੈਂਪ ਵੀ ਬਾਈ ਨੇ ਥੱਲੇ ਉਹ ਵੀ ਐਚ ਡੀਆਂ ਪਾਈਆਂ ਆ। ਬਾਕੀ ਸਮੂਥਨੈਸ ਹੈ ਜਿਹੜੀ ਉਹ ਤਾਂ ਕੋਈ ਦੱਸਣ ਦੀ ਬਾਕੀ ਲੋੜ ਨਹੀਂ ਹੈ, ਸਿਫਤ ਕਰਨ ਦੀ ਲੋੜ ਨਹੀਂ, ਬਾਕੀ ਭਰਾਵਾਂ ਨੂੰ ਪਤਾ ਹੀ ਹੈ, ਕਿਉਂਕਿ ਟਰਸਟ ਟੂ ਟੋਇਟਾ ਹੈ। ਲੈ ਵੇ ਮਿੱਤਰਾ, ਟਰਾਈ ਟਰੂਈ ਤਾਂ ਮਾਰ ਲਈ। ਉਸਤਾਦ ਜੀ ਚੈੱਕ ਏਅਰ ਫਿਲਟਰ ਹੀ ਹੈ ਇੱਥੇ। ਯੂਰੀਆ ਦੇਖੋ, ਯੂਰੀਆ ਹੈ ਟਰੱਕਾਂ 'ਚ ਵੀ ਯੂਰੀਆ ਯਾਰ ਆਉਣ ਲੱਗ ਪਿਆ ਯੂਰੀਆ। ਬਾਕੀ ਆਹੋ, ਹੁਣ ਦੇਖਦੇ ਆ ਗੱਡੀ ਹੈ।
ਯੂਰੀਆ ਖਾਦ ਬਾਦ ਫਿਰ
ਗੱਡੀ ਤਾਂ ਓਕੇ ਆ ਯਾਰ, ਗੱਡੀ ਤਾਂ ਸਾਫ ਸੁਥਰੀ ਹੈ, ਸਹੀ ਗੱਲ ਆ। ਇੰਜਣ ਦੇਖੋ ਯਾਰ ਕਿੱਡਾ ਬਣਾਤਾ ਕ੍ਰਿਸਟਾ ਦਾ ਭਾਈ, ਹੈ ਨਾ ਝੋਟਾ ਹੀ ਆ ਟਰੱਕ ਵਾਲੇ। ਉਦਾਂ ਓਕੇ ਆ ਗੱਡੀ ਯਾਰ ਹੈ। ਡ੍ਰੀਮ ਸਾਡਾ ਨਾ ਸਲਾਹ ਤਾਂ ਸੀ ਚਿੱਟੀ ਲਿਆਉਣ ਦੀ, ਪਰ ਜਿਹੜਾ ਭਾਗ ਜਿਹੜਾ ਲੋਹਾ ਭਾਗਾਂ 'ਚ ਨਾ ਉਹੀ ਆਣਾ। ਸਲਾਹ ਸਾਡੀ ਬਾਈ ਕਹਿੰਦਾ ਚਿੱਟੀ ਲੈ ਕੇ ਆਣੀ, ਉਹ ਬਾਈ ਨੇ ਪਹਿਲਾਂ ਸੱਤ ਸਾਲ ਨੂੰ ਬਾਅਦ ਸਿਲਵਰੇ ਰੱਖੀ ਆ, ਮੈਨੂੰ ਲੱਗਦਾ ਸਿਲਵਰੇ ਆਣੀ ਆ। ਤੇ ਪਹਿਲਾਂ ਵੀ ਸਿਲਵਰੇ ਰੱਖੀ ਛੱਬੀ ਅਠੱਤਰ ਨੰਬਰ ਆ, ਚੁਰਾਨਵੇਂ ਪਚਵੰਜਾ, ਇਹ ਵੀ ਮੈਨੂੰ ਲੱਗਦਾ ਸਿਲਵਰੇ ਆਣੀ ਆ। ਬਾਕੀ ਬਾਈ ਮਾਡਲ ਆ, ਓਕੇ ਰਿਪੋਰਟ ਆ ਗੱਡੀ ਹੈ। ਲੈ ਵੀ ਬਾਬੇ ਉਹ ਗੱਡੀ ਆਪਾਂ ਦੇਖ ਲਈ ਆ, ਗੱਡੀ ਸਾਨੂੰ ਪਸੰਦ ਆ। ਤੇ ਬਾਕੀ ਅੱਜ ਦਿਨ ਸੀਗਾ ਕੁਛ ਨਾ, ਮਤਲਬ ਆਪਾਂ ਅੱਜ ਸੌਦਾ ਕਰਨਾ ਸੀਗਾ, ਬਾਕੀ ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਸੌਦਾ ਕਰਾਂਗੇ। ਤੇ ਆਪਣੇ ਭਰਾ ਕੋਲ ਹੀ ਆਪਣੇ ਨਾਲੇ ਰਿਹਾ ਪੰਜ ਸੱਤ ਸਾਲ ਧੀਰਾ ਢਿੱਲੋਂ। ਤੇ ਗੱਡੀ ਵਧੀਆ ਬਾਈ ਮਾਡਲ ਆ, ਮਈ ਮਹੀਨੇ ਦੀ ਹੈ। ਬਾਕੀ ਬੀ ਐਸ ਸਿਕਸ ਆ ਨਾ, ਪੀ ਬੀ ਜ਼ੀਰੋ ਇੱਕ ਆ, ਸਾਰੀ ਮਤਲਬ ਆਲ ਓਕੇ ਗੱਡੀ ਆ। ਸੈਲ ਮਾਰੋ, ਕੰਮ ਕਰੋ ਆਪਣਾ, ਰੁਪਈਆ ਲੱਗਦਾ ਨਹੀਂ, ਸਾਰਾ ਕੁਝ ਏ ਟੂ ਜ਼ੈਡ ਓਕੇ ਗੱਡੀ ਤੇ। ਗੱਡੀ ਆਪਾਂ ਨੂੰ ਜਾਣੀ ਪਸੰਦ ਆ, ਮੁੱਕ ਦੀ ਗੱਲ ਇਹ ਆ। ਬਾਕੀ ਕੱਲ੍ਹ ਨੂੰ ਕਰਦੇ ਆ ਹਿਸਾਬ ਕਿਤਾਬ ਉਹਦਾ ਜੇ ਕਿੱਦਾਂ ਵੀ ਹੋਇਆ। ਤੇ ਬਾਕੀ ਇਹ ਸੀਗਾ ਅੱਜ ਦਾ ਬਲੌਗ, ਤੇ ਇਹ ਇਦਾਂ ਦਾ ਗਿਆ ਅੱਜ ਦਾ ਦਿਨ।
ਹੈਲੋ ਹੈਲੋ,
ਜੇ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰਿਓ subscribe ਤੇ ਵੀਡੀਓ ਕਰਿਓ ਲਾਈਕ।
ਮੈਂ ਬਣਾ ਜੱਸੇ ਲਾਉਣ।
ਤੇ ਬਾਕੀ ਮਿਲਦੇ ਆ ਕਿਸੇ ਨੈਕਸਟ ਬਲੌਗ 'ਚ। ਹੁਣ ਕ੍ਰਿਸਟਾ ਲੈ ਕੇ ਤੁਹਾਨੂੰ ਮਿਲਾਂਗੇ, ਨਾਲੇ ਤੁਹਾਨੂੰ ਦਿਖਾਉਂਗੇ ਕ੍ਰਿਸਟਾ। ਤੇ ਬਾਕੀ ਲਵ you ਬਾਬਿਓ।